preet jatti ਦੇ ਨਾਮ ਨਾਲ ਜਾਣਿਆ ਜਾਂਦਾ ਪੇਜ ਸਿਮਰਨਜੀਤ ਕੌਰ ਨਾਮਕ ਅ, ਲੜਕੀ ਨੂੰ ਵੀ ਜਿਹੜੀ ਆ ਧਮਕੀ ਆਈ ਆ। ਹਾਲਾਂਕਿ ਉਹਨੂੰ ਬਾਹਰ ਦੇ ਨੰਬਰ ਤੋਂ ਵੀ, ਅ, ਵਿਦੇਸ਼ੀ ਨੰਬਰ ਤੋਂ ਵੀ ਫੋਨ ਕਰਕੇ ਜਿਹੜੀ ਆ ਧਮਕੀ ਦਿੱਤੀ ਗਈ ਆ। ਸਾਡੇ ਨਾਲ ਮੌਜੂਦ ਨੇ ਪ੍ਰੀਤ ਜੱਟੀ ਜੀ, ਗੱਲਬਾਤ ਕਰ ਰਹੇ ਨੇ। ਕੀ ਸਾਰਾ ਮਾਮਲਾ ਹੋਇਆ ਸੀ, ਕਿਸ ਤਰੀਕੇ ਨਾਲ ਤੁਹਾਨੂੰ ਧਮਕੀਆਂ ਆਉਣੀਆਂ ਸ਼ੁਰੂ ਹੋਈਆਂ ਅਤੇ ਅੰਮ੍ਰਿਤਪਾਲ ਸਿੰਘ ਹੋਣਾ ਨਾਲ ਕਦੋਂ ਤੁਹਾਡਾ ਵਿਵਾਦ ਹੋਇਆ?
ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨਾਲ ਫੋਰ ਫਾਈਵ ਮੰਥ ਪਹਿਲਾਂ ਸਾਡੀ ਗੱਲ ਹੋਈ ਸੀਗੀ। ਉਹ ਸੀਗੀ ਅਸੀਂ ਐਸਟ੍ਰੋਲੋਜਰ ਦੀ ਪ੍ਰਮੋਸ਼ਨ ਕਰਦੇ ਸੀ ਆਪਣੀ I D ਤੋਂ। ਉਹੀ ਉਹਨਾਂ ਨੇ ਬੰਦ ਕਰਨ ਨੂੰ ਕਿਹਾ ਸੀ ਕਿ ਸਿੱਖ ਧਰਮ ਦੇ ਵਿੱਚ ਇਹ ਚੀਜ਼ਾਂ ਨਹੀਂ ਚੱਲਦੀਆਂ, ਤੁਸੀਂ ਇਹਨਾਂ ਨੂੰ ਬੰਦ ਕਰ ਦਿਓ। ਅਤੇ ਉਸ ਤੋਂ ਬਾਅਦ ਅਸੀਂ ਇਹ ਸਭ ਕੁਛ ਬੰਦ ਕਰਤਾ ਅਤੇ ਸਭ ਕੁਛ ਸਾਡੀ ਗੱਲ ਕਲੀਅਰ ਹੋ ਗਈ। ਮੈਂ ਮਾਫੀ ਵੀ ਮੰਗ ਲਈ ਪੂਰੇ ਸੋਸ਼ਲ ਮੀਡੀਆ 'ਤੇ, ਪੂਰੇ ਸਿੱਖ ਧਰਮ ਤੋਂ ਮਾਫੀ ਮੰਗ ਲਈ।
ਥੋੜ੍ਹਾ ਉੱਪਰ ਕਰ ਮਾਈਕ।
ਸਾਡੀ ਸੋ ਸਾਰੀ ਗੱਲ ਕਲੀਅਰ ਹੋ ਗਈ ਸੀਗੀ। ਉਹ ਤੋਂ ਬਾਅਦ ਕੱਲ੍ਹ ਕਮਲ ਕੌਰ ਦਾ ਮਾਮਲੇ ਤੋਂ ਬਾਅਦ 'ਚ ਫਿਰ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਵੀਡੀਓ ਪਾਈ ਹੈ, ਜਿਹਦੇ ਵਿੱਚ ਚਾਰ ਪੰਜ ਇਨਫਲੂਐਂਸਰਸ ਦਾ ਨਾਮ ਲਿਆ, ਜਿਹਦੇ ਵਿੱਚ ਮੇਰਾ ਵੀ ਨਾਮ ਲਿਆ ਗਿਆ ਵਾ ਕਿ ਇਹ ਵੀ ਨਹੀਂ ਸੁਧਰਦੇ, ਐਸਟ੍ਰੋਲੋਜਰਸ ਦੀ ਪ੍ਰਮੋਸ਼ਨ ਕਰਦੇ ਨੇ।
ਠੀਕ ਕਰ ਦੇਣਾ।
ਬਟ ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਜਦੋਂ ਸਾਡੀ ਪਹਿਲਾਂ ਗੱਲ ਹੋਈ, ਤਿੰਨ ਚਾਰ ਮਹੀਨੇ ਪਹਿਲਾਂ, ਵੀਡੀਓ ਪਾਉਣ ਤੋਂ ਮਨਾ ਕੀਤਾ ਸੀ, ਉਹ ਉਦੋਂ ਹੀ ਬੰਦ ਕਰਤੀਆਂ ਵੀਡੀਓ ਪਾਉਣੀਆਂ। ਉਹ ਤੋਂ ਬਾਅਦ ਕੋਈ ਵੀ ਐਸਟ੍ਰੋਲੋਜਰ ਦੀ ਪ੍ਰਮੋਸ਼ਨ ਸਟੋਰੀ ਜਾਂ ਵੀਡੀਓ ਸਾਡੀ I D ਤੋਂ ਨਹੀਂ ਪਾਈ ਗਈ।
ਅ, ਜਿਹੜਾ ਇੱਕ ਪਲੱਸ ਚੁਤਾਲੀ ਨੰਬਰ ਤੋਂ ਤੁਹਾਡੇ ਵੱਲੋਂ ਸੋਸ਼ਲ ਮੀਡੀਆ ਤੇ ਤਾਂ ਵੀਡੀਓ ਪਾਈ ਗਈ ਹੈ, ਕੋਈ ਥ੍ਰੈਟ ਥ੍ਰੈਟ ਕਾਲ ਆ ਰਹੀ ਹੈ, ਕੀ ਥ੍ਰੈਟ ਕਾਲ ਸੀ, ਉਹ ਕਿਸ ਤਰੀਕੇ ਨਾਲ ਸੀ, ਉਸ ਤੋਂ ਬਾਅਦ ਤੁਸੀਂ ਮਾਫੀ ਮੰਗੀ ਹੈ?
ਉਹ ਤੋਂ ਪਹਿਲਾਂ ਮੈਂ ਲਾਈਵ ਹੋਈ ਸੀਗੀ, ਜਿਹਦੇ ਵਿੱਚ ਮੈਂ ਆਪਣੀ ਸਾਰੀ ਗੱਲ ਕਲੀਅਰ ਕੀਤੀ ਅਤੇ ਉਹ ਤੋਂ ਬਾਅਦ ਲਾਈਵ ਹੋਣ ਤੋਂ ਬਾਅਦ ਮੈਨੂੰ ਦੋ ਤਿੰਨ ਮਤਲਬ ਕਾਲਸ ਆਈਆਂ ਨੋ ਕਾਲਰ I D ਤੋਂ, ਮੈਂ ਪਿਕ ਨਹੀਂ ਕੀਤਾ। ਉਹ ਤੋਂ ਬਾਅਦ ਬਾਹਰਲੇ ਨੰਬਰ ਤੋਂ ਮੈਨੂੰ ਕਾਲ ਆਈ ਅਤੇ ਉਹ ਮੈਂ ਪਿਕ ਕਰ ਲਈ, ਜਿਹਦੇ ਵਿੱਚ ਉਹ ਉਹਨਾਂ ਨੇ ਸਿੱਧਾ ਬੋਲਣਾ ਸਟਾਰਟ ਕੀਤਾ, ਧਮਕੀਆਂ ਦੇਣੀਆਂ ਸਟਾਰਟ ਕਰਤੀਆਂ ਕਿ ਤੁਸੀਂ ਆਪਣਾ ਪੇਜ ਬੰਦ ਕਰ ਦਿਓ, ਤੁਸੀਂ ਕਿਸੇ ਵੀ ਤਰੀਕੇ ਦੀ ਕੋਈ ਵੀ ਪ੍ਰਮੋਸ਼ਨ ਨਹੀਂ ਕਰਨੀ, ਕੋਈ ਵੀ ਵੀਡੀਓ ਨਹੀਂ ਪਾਉਣੀ। ਹਾਲਾਂਕਿ ਸਿਰਫ ਸਾਡੀ ਗੱਲ ਐਸਟ੍ਰੋਲੋਜਰ ਦੀ ਪ੍ਰਮੋਸ਼ਨ 'ਤੇ ਹੋਈ ਸੀਗੀ ਕਿ ਉਹ ਬੰਦ ਕਰ ਦਾਂਗੇ, ਬਾਕੀ ਹੋਰ ਕੋਈ ਵੀ ਤਰੀਕੇ ਦੀ ਕੋਈ ਵੀਡੀਓ ਬੰਦ ਕਰਨ ਦੀ ਗੱਲ ਨਹੀਂ ਹੋਈ।
ਹੂੰ
ਬਟ ਫਿਰ ਸਾਨੂੰ ਕੱਲ੍ਹ ਕਿਹਾ ਗਿਆ ਵਾ ਕਿ ਤੁਸੀਂ ਆਪਣੇ ਮਤਲਬ ਪੇਜ ਤੋਂ ਕੋਈ ਵੀ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ, ਦੋ ਦਿਨ ਦਾ ਤੁਹਾਡੇ ਕੋਲ ਟਾਈਮ ਹੈਗਾ ਹੈ। ਜੋ ਦੋ ਦਿਨ ਤੋਂ ਬਾਅਦ, ਦੋ ਦਿਨ ਦੇ ਵਿੱਚ ਤੁਹਾਡੀ ਕੋਈ ਵੀ ਵੀਡੀਓ ਅਪਲੋਡ ਹੋ ਗਈ, ਤੁਹਾਡਾ ਪੇਜ ਨਾ ਬੰਦ ਹੋਇਆ ਤਾਂ ਤੀਸਰੇ ਦਿਨ ਤੁਹਾਡੀ ਵੀ ਲਾਸ਼ ਮਿਲੂਗੀ। ਤੇ ਪਾਰਕਿੰਗ ਤਰਨ ਤਾਰਨ ਵਿੱਚ ਵੀ ਹੈਗੀ ਆ।
ਹੂੰ ਤੇ ਫਿਰ ਉਸ ਤੋਂ ਬਾਅਦ ਤੁਸੀਂ ਇੱਕ ਮਾਫੀ ਵਾਲੀ ਵੀਡੀਓ ਵੀ ਅਪਲੋਡ ਕੀਤੀ?
ਮਾਫੀ ਵਾਲੀ ਵੀਡੀਓ ਮੈਂ ਹਾਂ ਮੈਂ ਕਿਹਾ ਕਿ ਜੇ ਮੇਰੇ ਤੋਂ ਕੋਈ ਗਲਤੀ ਹੋਈ ਆ, ਹੁਣ ਮੈਂ ਗਲਤ ਹਾਂ ਕਿਸੇ ਤਰੀਕੇ ਨਾਲ, ਕਿਸੇ ਪਾਸੋਂ ਤੁਹਾਨੂੰ ਗਲਤ ਲੱਗਦੀ ਹਾਂ, ਤਾਂ ਮੈਂ ਹੁਣ ਵੀ ਮਾਫੀ ਮੰਗਣ ਲਈ ਤਿਆਰ ਹਾਂ। ਮੈਂ ਸ਼ੁਰੂ ਤੋਂ ਜਿੱਥੇ ਗਲਤੀ ਹੁੰਦੀ ਮੈਂ ਮਾਫੀ ਮੰਗਦੀ ਆਈ ਹਾਂ ਅਤੇ ਆਪਣੀ ਗਲਤੀ ਵੀ ਮੰਨਦੀ ਆਈ ਹਾਂ। ਬਟ ਹੁਣ ਮੈਨੂੰ ਬਿਨਾਂ ਵਜ੍ਹਾ ਹੀ ਧਮਕੀਆਂ ਦਿੱਤੀਆਂ ਜਾਂਦੀਆਂ ਪਈਆਂ ਵਾ।
ਹੂੰ ਨਹੀਂ, ਮੰਨ ਲਓ ਕਿ ਜਿਵੇਂ ਤੁਹਾਨੂੰ ਐਸਟ੍ਰੋਲੋਜਰ ਦੀ ਵੀਡੀਓ ਤੋਂ ਬਾਅਦ ਕਾਲ ਆਈ, ਅ, ਤੁਸੀਂ ਉਸ ਤੋਂ ਬਾਅਦ ਸਾਰਾ ਕੁਝ ਬੰਦ ਕਰ ਦਿੱਤਾ, ਤੇ ਫਿਰ ਇਸ ਤਰੀਕੇ ਦਾ ਕਿਉਂ, ਅ, ਕਿਸ ਤਰੀਕੇ, ਕਿਹੜੇ ਕਾਰਨਾਂ ਕਰਕੇ ਫਿਰ ਤੁਹਾਨੂੰ ਦੁਬਾਰਾ ਤੋਂ ਅ, ਜਿਹੜਾ ਨਾਮ ਕੱਲ੍ਹ ਜਿਵੇਂ ਉਹਨਾਂ ਨੇ ਲਿਆ ਅੰਮ੍ਰਿਤਪਾਲ ਸਿੰਘ ਉਹਨਾਂ ਨੇ?
ਇਹ ਤੇ ਸਾਨੂੰ ਵੀ ਨਹੀਂ ਪਤਾ ਕਿ ਜਿਹੜੀ ਚੀਜ਼ ਤੋਂ ਸਾਨੂੰ ਰੋਕਿਆ ਗਿਆ ਸੀ ਉਹ ਚੀਜ਼ ਤੋਂ ਤਾਂ ਅਸੀਂ ਰੁਕ ਗਏ। ਬਟ ਫਿਰ ਵੀ ਪਤਾ ਨਹੀਂ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਸਾਨੂੰ ਕਿਉਂ ਦੁਬਾਰਾ ਸਾਡਾ ਨਾਮ ਰਿਪੀਟ ਕੀਤਾ ਇਹਦੇ ਵਿੱਚ ਅਤੇ ਕਿਹਾ ਕਿ ਪੰਜ ਸੱਤ ਬੰਦੇ ਜੇਲ੍ਹ 'ਚ ਤਾਂ ਮੈਂ ਜਾਣਾ ਹੀ ਹੈ, ਬਟ ਪੰਜ ਸੱਤ ਹੋਰ ਭੜਕਾ ਕੇ ਜਾਊਂਗਾ। ਅਤੇ ਜੇ ਮੈਂ ਭੜਕਾਉਣਾ ਵਾ ਤਾਂ ਕਿੰਨੀ ਵੀ ਸਿਕਿਉਰਿਟੀ ਕਿਉਂ ਨਾ ਰੱਖ ਲਓ, ਅਤੇ ਮਾਰਨ ਵਾਲੇ ਮਾਰ ਜਾਂਦੇ ਹੁੰਦੇ ਆ।
ਹੂੰ ਹੁਣ ਤੁਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਇਸ ਮਸਲੇ ਦੀ ਸਾਰੇ ਦੀ?
ਹਾਂਜੀ।
ਹਾਂਜੀ।
ਅਤੇ ਹਾਂ, ਬਾਕੀ ਅਸੀਂ ਸਿਕਿਉਰਿਟੀ ਦੀ ਮੰਗ ਕਰਦੇ ਕਿ ਸਾਨੂੰ ਆਪਣੀ ਸੇਫਟੀ ਲਈ ਸਿਕਿਉਰਿਟੀ ਚਾਹੀਦੀ ਹੈ, ਕਿਉਂਕਿ ਸਾਨੂੰ ਸਿੱਧੀਆਂ ਧਮਕੀਆਂ ਮਿਲ ਰਹੀਆਂ ਆ।
ਹੂੰ ਆ ਤੁਸੀਂ ਵੀਡੀਓ ਦੇ ਵਿੱਚ ਜ਼ਿਕਰ ਵੀ ਕਰ ਰਹੇ ਹੋ ਕਿ ਤੁਹਾਡੇ ਬੇਟਾ ਹੋਇਆ ਆ, ਉਹ ਕਿਸ ਤਰੀਕੇ ਦੀ ਅ, ਗੱਲ ਸੀ ਸਾਰੀ ਉਹ?
ਹਾਂਜੀ। ਉਹ ਮੇਰਾ ਫਾਈਵ ਮੰਥ ਦਾ ਬੇਬੀ ਆ, ਸੀ ਸੈਕਸ਼ਨ ਹੋਇਆ ਸੀ ਮੇਰਾ ਅਤੇ ਉਹ ਤੋਂ ਬਾਅਦ ਮਤਲਬ ਕਿ ਇੰਨੀਆਂ ਮੈਨੂੰ ਧਮਕੀਆਂ ਆਉਂਦੀਆਂ ਪਈਆਂ ਆ। ਐਸਟ੍ਰੋਲੋਜੀ ਦੀ ਪ੍ਰਮੋਸ਼ਨ ਦੀ ਗੱਲ ਹੋਈ, ਉਹ ਤਾਂ ਮੇਰਾ ਬੇਬੀ ਇੱਕ ਮੰਥ ਦਾ ਸੀਗਾ ਅਤੇ ਉਹ ਸਭ ਕੁਛ ਕਲੀਅਰ ਹੋ ਗਿਆ, ਅਤੇ ਹੁਣ ਵੀ ਮੈਨੂੰ ਮਤਲਬ ਵਾਰ-ਵਾਰ ਫੋਰਸ ਕਰਦੇ ਪਏ ਆ ਮਾਫੀ ਮੰਗਣ ਲਈ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦਾ ਨਾਮ ਲੈ ਕੇ ਮਾਫੀ ਮੰਗੋ। ਪੂਰੇ ਸਿੱਖ ਧਰਮ ਤੋਂ ਮਾਫੀ ਮੰਗਣ ਤੋਂ ਬਾਅਦ ਵੀ ਕਹਿੰਦੇ ਪਏ ਕਿ ਸਾਡਾ ਨਾਮ ਲੈ ਕੇ ਮਾਫੀ ਮੰਗੋ, ਅਤੇ ਜਿਹੜੀਆਂ ਤੁਸੀਂ ਪਹਿਲਾਂ ਵੀਡੀਓਸ ਅਪਲੋਡ ਕੀਤੀਆਂ ਹੈ, ਜਿਹਦੇ ਵਿੱਚ ਤੁਸੀਂ ਪੂਰੇ ਸਿੱਖ ਧਰਮ ਤੋਂ ਮਾਫੀ ਮੰਗੀ ਸੀ ਜਾਂ ਕੁਛ ਵੀ ਹੁਣ ਕਾਲ ਕਾਲ ਰਿਕਾਰਡਿੰਗ ਦੀ ਵੀਡੀਓ ਪਾਈ ਗਈ, ਉਹ ਸਭ ਕੁਛ ਆਪਣੇ ਪੇਜ ਤੋਂ ਡਿਲੀਟ ਕਰ ਦਿਓ।
ਹੂੰ ਕਈ ਸੋਸ਼ਲ ਮੀਡੀਆ ਇਨਫਲੂਐਂਸਰ ਹੋਣਗੇ ਜਿਹੜੇ ਕਈ ਵੀਡੀਓਜ਼ ਪਾਉਂਦੇ ਹੋਣਗੇ, ਕਿ ਉਸ ਤੋਂ ਵੀ ਜ਼ਿਆਦਾ ਕੋਈ ਜਿਵੇਂ ਆਪਾਂ ਕਹਿ ਸਕਦੇ ਕੱਪੜਿਆਂ ਨੂੰ ਲੈ ਕੇ ਜਾਂ ਕੁਝ ਲੈ ਕੇ ਪਾਉਂਦੇ ਨੇ ਕਈ ਵੀਡੀਓ ਲੋਕ?
ਹਾਂਜੀ, ਬਹੁਤ ਸੋਸ਼ਲ ਮੀਡੀਆ ਅੱਜ ਕੱਲ੍ਹ ਇਹੀ ਚੱਲਦਾ, ਕੁੜੀਆਂ ਕਰੋਪ ਟੋਪ ਜਾਂ ਕੁਛ ਵੀ ਕਿਸੇ ਵੀ ਤਰੀਕੇ ਦੇ ਮਤਲਬ ਕਿ ਕੱਪੜੇ ਪਾ ਕੇ ਸੜਕਾਂ 'ਤੇ ਵੀਡੀਓ ਬਣਾਉਂਦੀਆਂ ਨੇ, ਅਤੇ ਮੇਰਾ ਉਹਨਾਂ ਨਾਲੋਂ ਬਿਲਕੁਲ ਡਿਫਰੈਂਟ ਤਰੀਕਾ ਹੈ ਵੀਡੀਓ ਬਣਾਉਣ ਦਾ। ਮੈਂ ਘਰੇ ਵੀਡੀਓ ਬਣਾਉਂਦੀ ਹਾਂ, ਬਹੁਤ ਘੱਟ ਹੁੰਦਾ ਕਿ ਮੈਂ ਬਾਹਰ ਜਾ ਕੇ ਜਾਂ ਸ਼ੋਰਟ ਕੱਪੜਿਆਂ 'ਚ ਵੀਡੀਓ ਬਣਾਵਾਂ। ਮੇਰੀਆਂ ਕੱਪੜੀਆਂ ਕੱਪ ਵੀਡੀਓ ਵੀ ਫੁੱਲ ਕੱਪੜਿਆਂ ਦੇ ਵਿੱਚ ਹੁੰਦੀ ਆ। ਕੁਛ ਵੀ ਮੇਰੀ ਵੀਡੀਓਸ ਵਿੱਚ ਗਲਤ ਨਹੀਂ ਹੁੰਦਾ। ਜੇ ਤੁਹਾਨੂੰ ਕੁਛ ਗਲਤ ਲੱਗਦਾ ਆ, ਸੋ ਮੈਨੂੰ ਦੱਸੋ, ਮੈਂ ਆਪਣੀ ਉਹ ਵੀ ਚੀਜ਼ ਸੁਧਾਰਨ ਦੀ ਕੋਸ਼ਿਸ਼ ਕਰੂੰਗੀ, ਬਟ ਬਿਨੂੰ ਬਿਨਾਂ ਵਜ੍ਹਾ ਵਾਰ-ਵਾਰ ਫੋਨ ਲਾ ਕੇ ਟੌਰਚਰ ਨਾ ਕਰੋ।
ਇਸੇ ਤਰੀਕੇ ਨਾਲ ਚੁੰਨੀ ਲੈ ਕੇ ਤੁਸੀਂ ਵੀਡੀਓ ਅਪਲੋਡ ਕਰਦੇ ਹੋ?
ਨਹੀਂ, ਮਤਲਬ ਕਿ ਚੁੰਨੀ 'ਤੇ ਨਹੀਂ ਹਰ ਵੀਡੀਓ 'ਚ, ਬਟ ਕੱਪੜੇ ਮੇਰੇ ਫੁੱਲ ਹੁੰਦੇ, ਜਿੱਦਾਂ ਬਾਕੀ ਇਨਫਲੂਐਂਸਰਸ ਦੇ ਹਾਫ ਹੁੰਦੇ, ਕੁੜੀਆਂ ਦੇ ਦੇਖੇ ਹੋਣੇ ਆ, ਉਸ ਤਰੀਕੇ ਦੇ ਮੇਰੇ ਨਹੀਂ ਹੁੰਦੇ।
ਹਾਂ, ਫੁੱਲ ਹੁੰਦੇ। ਹਾਂ,
ਹੁਣ ਇੱਕ ਸਾਲ ਹੋ ਗਿਆ ਕਿ ਮੈਂ ਫੁੱਲ ਕੱਪੜਿਆਂ 'ਚ ਵੀਡੀਓ ਬਣਾਉਂਦੀ ਹਾਂ। ਮੈਰਿਜ ਤੋਂ ਪਹਿਲਾਂ ਹੁੰਦਾ ਹੋਊਗਾ ਕਿ ਮੈਂ ਸ਼ੋਰਟਸ ਵਗੈਰਾ ਵੇਅਰ ਕਰ ਲੈਂਦੀ, ਕਰੋਪ ਟੋਪ ਵੇਅਰ ਕਰ ਲੈਂਦੀ ਹੋਊਗੀ, ਬਟ ਇੱਕ ਸਾਲ ਹੋ ਗਿਆ ਹੁਣ ਮੇਰੇ ਪੇਜ 'ਤੇ ਕੁਛ ਵੀ ਇਹੋ ਜਿਹਾ ਅਪਲੋਡ ਨਹੀਂ ਹੋਇਆ।
ਪੰਜਾਬ ਸਰਕਾਰ ਨੂੰ, ਡੀਜੀਪੀ ਨੂੰ ਜਾਂ ਸਾਡੇ ਮਾਧਿਅਮ ਰਾਹੀਂ, ਸਾਡੇ news eighteen channel ਰਾਹੀਂ ਤੁਸੀਂ ਕੀ ਕਹਿਣਾ, ਕੀ ਮੰਗ ਕਰਦੇ ਹੋ ਹੁਣ ਆਪਣੀ?
ਬਸ ਅਸੀਂ ਸਿਕਿਉਰਿਟੀ ਦੀ ਮੰਗ ਕਰਦੇ ਹਾਂ ਕਿ ਸਾਨੂੰ ਆਪਣੀ ਸੇਫਟੀ ਲਈ ਸਿਕਿਉਰਿਟੀ ਚਾਹੀਦੀ, ਕਿਉਂਕਿ ਸਾਨੂੰ ਸਿੱਧੀਆਂ ਧਮਕੀਆਂ ਮਿਲ ਰਹੀਆਂ ਆ, ਜਿਹਦੇ ਕਰਕੇ ਸਾਡੀ ਫੈਮਿਲੀ ਵੀ ਡਰੀ ਹੋਈ ਆ।
ਠੀਕ। ਬਿਲਕੁਲ, ਇਹ ਨੇ preet jatti ਜੀ ਔਰ ਦੱਸਦੀ ਕਿ ਸਿਮਰਨਜੀਤ ਕੌਰ ਇਹਨਾਂ ਦਾ ਨਾਮ ਹੈ ਔਰ ਇਹਨਾਂ ਵੱਲੋਂ ਜਿਹੜੀ ਆ ਹੁਣ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਗਈ ਆ ਤੇ ਸਿਕਿਉਰਿਟੀ ਦੀ ਵੀ ਜਿਹੜੀ ਆ ਮੰਗ ਕੀਤੀ ਗਈ। ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਜਦੋਂ amritpal singh mehron ਦੇ ਨਾਲ ਜਦੋਂ ਸਾਡੀ ਗੱਲਬਾਤ ਹੋਈ ਸੀ ਤਾਂ ਜਿਹੜਾ ਐਸਟ੍ਰੋਲੋਜਰ ਦੀ ਐਡ ਕਰਕੇ ਸਾਰਾ ਪੰਗਾ ਪਿਆ ਸੀ, ਜਿਸ ਤੋਂ ਬਾਅਦ ਉਸ ਤੋਂ ਬਾਅਦ ਉਹ ਚੀਜ਼ ਜਿਹੜੀ ਆ ਰਿਪੀਟ ਨਹੀਂ ਕੀਤੀ ਗਈ। ਫਿਰ ਵੀ ਮੈਨੂੰ ਕਿਉਂ ਇਸ ਤਰੀਕੇ ਨਾਲ ਥ੍ਰੈਟ ਕੀਤਾ ਜਾ ਰਿਹਾ, ਇਹ ਹਾਲੇ ਜਿਹੜਾ ਸਮਝ ਨਹੀਂ ਆ ਰਿਹਾ। ਤਰਨਤਾਰਨ ਤੋਂ ਸਿਧਾਰਥ ਅਰੋੜਾ, news18।
ਤਾਂ news eighteen Punjab ਦੇ ਵੱਲੋਂ preet jatti ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ। News eighteen Punjab ਤੇ preet jatti ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਸਨੇ ਸੁਰੱਖਿਆ ਦੀ ਮੰਗ ਕੀਤੀ ਹੈ। ਨਾਲ ਹੀ ਉਸਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ, ਵੀ ਜਾਣਕਾਰੀ ਦਿੱਤੀ ਕਿ ਚਾਰ ਮਹੀਨੇ ਪਹਿਲਾਂ ਉਸ ਦੀ ਅੰਮ੍ਰਿਤਪਾਲ ਦੇ ਨਾਲ ਗੱਲ ਹੋਈ ਸੀ, ਮੈਨੂੰ ਐਸਟ੍ਰੋਲੋਜੀ ਦੀ ਵੀਡੀਓ ਪਾਉਣ ਤੋਂ ਮਨਾ ਕੀਤਾ ਗਿਆ। ਉਸਨੇ ਇਹ ਵੀ ਕਿਹਾ ਹੈ ਕਿ ਉਸਨੇ ਅੰਮ੍ਰਿਤਪਾਲ ਤੋਂ ਮਾਫੀ ਵੀ ਮੰਗੀ ਤੇ ਇਸ ਤੋਂ ਬਾਅਦ ਕੋਈ ਵੀ ਅਜਿਹੀ ਵੀਡੀਓ ਉਸਦੇ ਵੱਲੋਂ ਨਾ ਬਣਾਈ ਗਈ ਤੇ ਨਾ ਹੀ ਕੋਈ ਸੋਸ਼ਲ ਮੀਡੀਆ ਤੇ ਪਾਈ ਗਈ। ਤਾਂ ਫਿਰ ਮੈਨੂੰ ਕੱਲ ਤੋਂ ਧਮਕੀ ਭਰੀ ਕਾਲ ਆਈ ਹੈ, ਜੋ ਕਿ preet jatti ਦੇ news eighteen Punjab ਤੇ ਵੱਡਾ ਬਿਆਨ ਦਿੱਤਾ ਗਿਆ ਤੇ ਸੁਰੱਖਿਆ ਦੀ ਵੀ ਮੰਗ ਕੀਤੀ ਗਈ। ਇਸ ਤੋਂ ਪਹਿਲਾਂ ਦੀਪਿਕਾ ਲੂਥਰਾ ਦੇ ਨਾਲ ਵੀ ਕੱਲ news eighteen Punjab ਨੇ ਖਾਸ ਗੱਲਬਾਤ ਕੀਤੀ। ਦੀਪਿਕਾ ਲੂਥਰਾ ਨੇ ਵੀ ਪੁਲਿਸ ਤੋਂ ਸੁਰੱਖਿਆ ਦੀ ਮੰਗ ਕੀਤੀ ਹੈ ਤੇ ਹੁਣ preet jatti ਦੇ ਵੱਲੋਂ ਸੁਰੱਖਿਆ ਦੀ ਮੰਗ ਕੀਤੀ ਜਾ ਰਹੀ ਹੈ। ਉਸਨੇ ਕਿਹਾ ਕਿ ਮੈਨੂੰ ਕਿਹਾ ਗਿਆ ਕਿ ਕਿਸੇ ਗਾਣੇ ਤੇ ਵੀ ਕੋਈ ਵੀਡੀਓ ਨਹੀਂ ਪਾਉਣੀ, ਮੈਂ ਵੀਡੀਓ ਵੀ ਨਹੀਂ ਪਾ ਰਹੀ, ਪਰ ਫਿਰ ਵੀ ਪਤਾ ਨਹੀਂ ਕਿਉਂ ਧਮਕੀਆਂ ਆ ਰਹੀਆਂ ਨੇ, ਬਿਨਾਂ ਵਜ੍ਹਾ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਟੌਰਚਰ ਕੀਤਾ ਜਾ ਰਿਹਾ। preet jatti ਦੇ ਵੱਲੋਂ news eighteen Punjab ਤੇ ਵੱਡਾ ਬਿਆਨ ਦਿੱਤਾ ਗਿਆ, ਕਿਉਂਕਿ ਇੱਕ ਇੱਕ ਕਰਕੇ ਉਹ ਸੋਸ਼ਲ ਮੀਡੀਆ ਇਨਫਲੂਐਂਸਰਸ ਸਾਹਮਣੇ ਵੀ ਆ ਰਹੇ ਨੇ, ਖੁੱਲ੍ਹ ਕੇ ਉਹਨਾਂ ਵੱਲੋਂ ਗੱਲਬਾਤ ਵੀ ਕੀਤੀ ਜਾ ਰਹੀ ਕਿ ਕਿਵੇਂ ਇੱਕ ਇੱਕ ਕਰਕੇ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਉਸ ਦੇ ਸਮਰਥਕਾਂ ਦੇ ਵੱਲੋਂ ਫੋਨ ਕਰਕੇ, ਕਾਲ ਕਰਕੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਕੱਲ ਦੀਪਿਕਾ ਲੂਥਰਾ ਵੀ ਸਾਹਮਣੇ ਆਈ ਸੀ ਤੇ ਉਸ ਤੋਂ ਬਾਅਦ ਚ ਹੁਣ ਪ੍ਰੀਤ ਜੱਟੀ ਸਾਹਮਣੇ ਆਈ। ਉਸ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਚਾਰ ਮਹੀਨੇ ਪਹਿਲਾਂ ਉਸ ਦੀ ਅੰਮ੍ਰਿਤਪਾਲ ਦੇ ਨਾਲ ਗੱਲ ਹੋਈ ਸੀ ਤਾਂ ਉਸ ਨੂੰ ਐਸਟ੍ਰੋਲੋਜੀ ਦੀ ਵੀਡੀਓ ਪਾਉਣ ਤੋਂ ਮਨਾ ਕੀਤਾ ਗਿਆ। ਉਸਨੇ ਇਹ ਵੀ ਕਿਹਾ ਕਿ ਉਸ ਤੋਂ ਬਾਅਦ ਅਜਿਹੀਆਂ ਵੀਡੀਓਜ਼ ਬਣਾਉਣ ਤੋਂ ਬਣਾਉਣੀਆਂ ਬੰਦ ਕਰ ਦਿੱਤੀਆਂ ਗਈਆਂ, ਕੋਈ ਵੀ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਪਾਈ ਗਈ। ਪਰ ਫਿਰ ਕੱਲ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਜਾਂਦੀ ਹੈ, ਫਿਰ ਕਾਲ ਕੀਤੀ ਜਾਂਦੀ ਹੈ, ਜੋ ਕਿ ਪ੍ਰੀਤ ਜੱਟੀ ਦੇ ਵੱਲੋਂ news18 punjab ਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਵੱਡਾ ਬਿਆਨ ਦਿੱਤਾ ਤੇ ਨਾਲ ਹੀ ਉਸਨੇ punjab police ਤੋਂ ਸੁਰੱਖਿਆ ਦੀ ਵੀ ਮੰਗ ਕੀਤੀ ਹੈ। ਜਿਵੇਂ ਕਿ ਕੱਲ ਦੀਪਿਕਾ ਲੂਥਰਾ ਦੇ ਵੱਲੋਂ ਸੁਰੱਖਿਆ ਦੀ ਮੰਗ ਕੀਤੀ ਗਈ ਤੇ ਇੱਕ ਇੱਕ ਕਰਕੇ ਹੁਣ ਸੋਸ਼ਲ ਮੀਡੀਆ ਇਨਫਲੂਐਂਸਰਸ ਸੁਰੱਖਿਆ ਦੀ ਵੀ ਮੰਗ ਕਰ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਸੋਸ਼ਲ ਮੀਡੀਆ ਇਨਫਲੂਐਂਸਰ ਦਾ ਜਿਹੜਾ ਕਿ ਕਤਲ ਕੀਤਾ ਜਾਂਦਾ, ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਚ ਵੀ ਕਈ ਵੀਡੀਓ ਜਿਹੜੀਆਂ ਕਿ ਜਾਰੀ ਕੀਤੀਆਂ ਗਈਆਂ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ, ਉਸ ਦੇ ਸਮਰਥਕਾਂ ਦੇ ਵੱਲੋਂ, ਜਿਸ ਤਰੀਕੇ ਦੇ ਨਾਲ ਕਈਆਂ ਨੂੰ ਧਮਕੀ ਦਿੱਤੀ ਜਾ ਰਹੀ ਹੈ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਤੇ ਇਸ ਦੇ ਵਿਚਾਲੇ ਸੋਸ਼ਲ ਮੀਡੀਆ ਇਨਫਲੂਐਂਸਰਸ ਦੇ ਵੱਲੋਂ ਸੁਰੱਖਿਆ ਦੀ ਵੀ ਮੰਗ ਕੀਤੀ ਜਾ ਰਹੀ ਹੈ। ਤਾਂ news18 punjab ਦੇ ਵੱਲੋਂ ਪ੍ਰੀਤ ਜੱਟੀ ਦੇ ਨਾਲ ਵੀ ਖਾਸ ਗੱਲਬਾਤ ਕੀਤੀ ਕਿ ਉਸਨੇ ਕਿਹਾ ਕਿ ਚਾਰ ਮਹੀਨੇ ਪਹਿਲਾਂ ਉਸ ਦੀ ਅੰਮ੍ਰਿਤਪਾਲ ਦੇ ਨਾਲ ਗੱਲ ਹੋਈ ਸੀ, ਉਸ ਨੂੰ ਐਸਟ੍ਰੋਲੋਜੀ ਦੀ ਵੀਡੀਓ ਪਾਉਣ ਤੋਂ ਮਨਾ ਕੀਤਾ ਗਿਆ ਤੇ ਉਸ ਤੋਂ ਬਾਅਦ ਅਜਿਹੀਆਂ ਵੀਡੀਓ ਉਸ ਦੇ ਵੱਲੋਂ।
ਭਾਬੀ ਕਮਲ ਕੌਰ ਕਤਲ ਮਾਮਲੇ ਤੋਂ ਬਾਅਦ amritpal singh mehron ਵੱਲੋਂ ਲਗਾਤਾਰ ਸੋਸ਼ਲ ਮੀਡੀਆ ਇਨਫਲੂਐਂਸਰਾਂ ਵੱਲੋਂ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਕਈ ਪੋਸਟਾਂ ਜਿਹੜੀਆਂ ਨੇ ਉਹਨਾਂ ਵੱਲੋਂ ਪਾਈਆਂ ਗਈਆਂ ਨੇ। ਉਹਨਾਂ ਦਾ ਇਹ ਪੋਸਟ ਦੇ ਵਿੱਚ ਜ਼ਿਕਰ ਵੀ ਹੈ ਕਿ ਅਗਰ ਜੇਲ੍ਹ 'ਚ ਮੈਂ ਜਾਊਂਗਾ ਤਾਂ ਪੰਜ ਸੱਤ ਜਿਹੜੇ ਨੇ ਮਾਰ ਕੇ ਜਾਊਂਗਾ। ਇਸੇ ਤਰੀਕੇ ਨਾਲ ਜੱਟੀ preet jatti ਦੇ ਨਾਮ ਨਾਲ ਜਾਣਿਆ ਜਾਂਦਾ ਪੇਜ ਸਿਮਰਨਜੀਤ ਕੌਰ ਨਾਮਕ ਲੜਕੀ ਨੂੰ ਵੀ ਜਿਹੜੀ ਆ ਧਮਕੀ ਆਈ ਆ। ਹਾਲਾਂਕਿ ਉਹਨੂੰ ਬਾਹਰ ਦੇ ਨੰਬਰ ਤੋਂ ਵੀ, ਵਿਦੇਸ਼ੀ ਨੰਬਰ ਤੋਂ ਵੀ ਫੋਨ ਕਰਕੇ ਜਿਹੜੀ ਆ ਧਮਕੀ ਦਿੱਤੀ ਗਈ ਆ। ਸਾਡੇ ਨਾਲ ਮੌਜੂਦ ਨੇ ਪ੍ਰੀਤ ਜੱਟੀ ਜੀ, ਗੱਲਬਾਤ ਕਰ ਲੈਂਦੇ ਹਾਂ। ਕੀ ਸਾਰਾ ਮਾਮਲਾ ਹੋਇਆ ਸੀ, ਕਿਸ ਤਰੀਕੇ ਨਾਲ ਤੁਹਾਨੂੰ ਧਮਕੀਆਂ ਆਉਣੀਆਂ ਸ਼ੁਰੂ ਹੋਈਆਂ ਅਤੇ ਅੰਮ੍ਰਿਤਪਾਲ ਸਿੰਘ ਹੋਣਾ ਨਾਲ ਕਦੋਂ ਤੁਹਾਡਾ ਵਿਵਾਦ ਹੋਇਆ?
ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨਾਲ ਫੋਰ ਫਾਈਵ ਮੰਥ ਪਹਿਲਾਂ ਸਾਡੀ ਗੱਲ ਹੋਈ ਸੀਗੀ। ਉਹ ਸੀਗੀ ਅਸੀਂ ਐਸਟ੍ਰੋਲੋਜਰ ਦੀ ਪ੍ਰਮੋਸ਼ਨ ਕਰਦੇ ਸੀ ਆਪਣੀ I D ਤੋਂ। ਉਹੀ ਉਹਨਾਂ ਨੇ ਬੰਦ ਕਰਨ ਨੂੰ ਕਿਹਾ ਸੀ ਕਿ ਸਿੱਖ ਧਰਮ ਦੇ ਵਿੱਚ ਇਹ ਚੀਜ਼ਾਂ ਨਹੀਂ ਚੱਲਦੀਆਂ, ਤੁਸੀਂ ਇਹਨਾਂ ਨੂੰ ਬੰਦ ਕਰ ਦਿਓ। ਅਤੇ ਉਸ ਤੋਂ ਬਾਅਦ ਅਸੀਂ ਇਹ ਸਭ ਕੁਛ ਬੰਦ ਕਰਤਾ ਅਤੇ ਸਭ ਕੁਛ ਸਾਡੀ ਗੱਲ ਕਲੀਅਰ ਹੋ ਗਈ। ਮੈਂ ਮਾਫੀ ਵੀ ਮੰਗ ਲਈ ਪੂਰੇ ਸੋਸ਼ਲ ਮੀਡੀਆ 'ਤੇ, ਪੂਰੇ ਸਿੱਖ ਧਰਮ ਤੋਂ ਮਾਫੀ ਮੰਗ ਲਈ, ਸਾਡੀ ਸੋ ਸਾਰੀ ਗੱਲ ਕਲੀਅਰ ਹੋ ਗਈ ਸੀਗੀ।
ਥੋੜਾ ਉੱਪਰ ਕਰ ਮਾਈਕ।
ਉਹ ਤੋਂ ਬਾਅਦ ਕੱਲ੍ਹ ਕਮਲ ਕੌਰ ਦਾ ਮਾਮਲੇ ਤੋਂ ਬਾਅਦ 'ਚ ਫਿਰ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਵੀਡੀਓ ਪਾਈ ਹੈ, ਜਿਹਦੇ ਵਿੱਚ ਚਾਰ ਪੰਜ ਇਨਫਲੂਐਂਸਰਸ ਦਾ ਨਾਮ ਲਿਆ, ਜਿਹਦੇ ਵਿੱਚ ਮੇਰਾ ਵੀ ਨਾਮ ਲਿਆ ਗਿਆ ਵਾ ਕਿ ਇਹ ਵੀ ਨਹੀਂ ਸੁਧਰਦੇ, ਐਸਟ੍ਰੋਲੋਜਰਸ ਦੀ ਪ੍ਰਮੋਸ਼ਨ ਕਰਦੇ ਨੇ। ਬਟ ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਜਦੋਂ ਸਾਡੀ ਪਹਿਲਾਂ ਗੱਲ ਹੋਈ ਤਿੰਨ ਚਾਰ ਮਹੀਨੇ ਪਹਿਲਾਂ, ਵੀਡੀਓ ਪਾਉਣ ਤੋਂ ਮਨਾ ਕੀਤਾ ਸੀ, ਉਹ ਉਦੋਂ ਹੀ ਬੰਦ ਕਰਤੀਆਂ ਵੀਡੀਓ ਪਾਉਣੀਆਂ। ਉਹ ਤੋਂ ਬਾਅਦ ਕੋਈ ਵੀ ਐਸਟ੍ਰੋਲੋਜਰ ਦੀ ਪ੍ਰਮੋਸ਼ਨ ਸਟੋਰੀ ਜਾਂ ਵੀਡੀਓ ਸਾਡੀ I D ਤੋਂ ਨਹੀਂ ਪਾਈ ਗਈ।
ਜਿਹੜਾ ਇੱਕ ਪਲੱਸ ਚੁਤਾਲੀ ਨੰਬਰ ਤੋਂ ਤੁਹਾਡੇ ਵੱਲੋਂ ਸੋਸ਼ਲ ਮੀਡੀਆ ਤੇ ਤਾਂ ਵੀਡੀਓ ਪਾਈ ਗਈ ਹੈ, ਕੋਈ ਥ੍ਰੈਟ ਥ੍ਰੈਟ ਕਾਲ ਆ ਰਹੀ ਹੈ, ਕੀ ਥ੍ਰੈਟ ਕਾਲ ਸੀ, ਉਹ ਕਿਸ ਤਰੀਕੇ ਨਾਲ ਸੀ, ਉਸ ਤੋਂ ਬਾਅਦ ਤੁਸੀਂ ਮਾਫੀ ਮੰਗੀ ਹੈ?
ਉਹ ਤੋਂ ਪਹਿਲਾਂ ਮੈਂ ਲਾਈਵ ਹੋਈ ਸੀਗੀ, ਜਿਹਦੇ ਵਿੱਚ ਮੈਂ ਆਪਣੀ ਸਾਰੀ ਗੱਲ ਕਲੀਅਰ ਕੀਤੀ ਅਤੇ ਉਹ ਤੋਂ ਬਾਅਦ ਲਾਈਵ ਹੋਣ ਤੋਂ ਬਾਅਦ ਮੈਨੂੰ ਦੋ ਤਿੰਨ ਮਤਲਬ ਕਾਲਸ ਆਈਆਂ ਨੋ ਕਾਲਰ I D ਤੋਂ, ਮੈਂ ਪਿਕ ਨਹੀਂ ਕੀਤਾ। ਉਹ ਤੋਂ ਬਾਅਦ ਬਾਹਰਲੇ ਨੰਬਰ ਤੋਂ ਮੈਨੂੰ ਕਾਲ ਆਈ ਅਤੇ ਉਹ ਮੈਂ ਪਿਕ ਕਰ ਲਈ, ਜਿਹਦੇ ਵਿੱਚ ਉਹ ਉਹਨਾਂ ਨੇ ਸਿੱਧਾ ਬੋਲਣਾ ਸਟਾਰਟ ਕੀਤਾ, ਧਮਕੀਆਂ ਦੇਣੀਆਂ ਸਟਾਰਟ ਕਰਤੀਆਂ ਕਿ ਤੁਸੀਂ ਆਪਣਾ ਪੇਜ ਬੰਦ ਕਰ ਦਿਓ, ਤੁਸੀਂ ਕਿਸੇ ਵੀ ਤਰੀਕੇ ਦੀ ਕੋਈ ਵੀ ਪ੍ਰਮੋਸ਼ਨ ਨਹੀਂ ਕਰਨੀ, ਕੋਈ ਵੀ ਵੀਡੀਓ ਨਹੀਂ ਪਾਉਣੀ। ਹਾਲਾਂਕਿ ਸਿਰਫ ਸਾਡੀ ਗੱਲ ਐਸਟ੍ਰੋਲੋਜੀ ਦੀ ਪ੍ਰਮੋਸ਼ਨ 'ਤੇ ਹੋਈ ਸੀਗੀ ਕਿ ਉਹ ਬੰਦ ਕਰ ਦਾਂਗੇ, ਬਾਕੀ ਹੋਰ ਕੋਈ ਵੀ ਤਰੀਕੇ ਦੀ ਕੋਈ ਵੀਡੀਓ ਬੰਦ ਕਰਨ ਦੀ ਗੱਲ ਨਹੀਂ ਹੋਈ।
ਹੂੰ
ਬਟ ਫਿਰ ਸਾਨੂੰ ਕੱਲ੍ਹ ਕਿਹਾ ਗਿਆ ਵਾ ਕਿ ਤੁਸੀਂ ਆਪਣੇ ਮਤਲਬ ਪੇਜ ਤੋਂ ਕੋਈ ਵੀ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ, ਦੋ ਦਿਨ ਦਾ ਤੁਹਾਡੇ ਕੋਲ ਟਾਈਮ ਹੈਗਾ ਹੈ, ਜੋ ਦੋ ਦਿਨ ਤੋਂ ਬਾਅਦ ਦੋ ਦਿਨ ਦੇ ਵਿੱਚ ਤੁਹਾਡੀ ਕੋਈ ਵੀ ਵੀਡੀਓ ਅਪਲੋਡ ਹੋ ਗਈ, ਤੁਹਾਡਾ ਪੇਜ ਨਾ ਬੰਦ ਹੋਇਆ ਤਾਂ ਤੀਸਰੇ ਦਿਨ ਤੁਹਾਡੀ ਵੀ ਲਾਸ਼ ਮਿਲੂਗੀ। ਤੇ ਪਾਰਕਿੰਗ ਤਰਨ ਤਾਰਨ ਵਿੱਚ ਵੀ ਹੈਗੀ ਆ।
ਹੂੰ ਤੇ ਫਿਰ ਉਸ ਤੋਂ ਬਾਅਦ ਤੁਸੀਂ ਇੱਕ ਮਾਫੀ ਵਾਲੀ ਵੀਡੀਓ ਵੀ ਅਪਲੋਡ ਕੀਤੀ।
ਮਾਫੀ ਵਾਲੀ ਵੀਡੀਓ ਮੈਂ ਹਾਂ ਮੈਂ ਕਿਹਾ ਕਿ ਜੇ ਮੇਰੇ ਤੋਂ ਕੋਈ ਗਲਤੀ ਹੋਈ ਆ, ਹੁਣ ਮੈਂ ਗਲਤ ਹਾਂ ਕਿਸੇ ਤਰੀਕੇ ਨਾਲ, ਕਿਸੇ ਪਾਸੋਂ ਤੁਹਾਨੂੰ ਗਲਤ ਲੱਗਦੀ ਹਾਂ, ਤੇ ਮੈਂ ਹੁਣ ਵੀ ਮਾਫੀ ਮੰਗਣ ਲਈ ਤਿਆਰ ਹਾਂ। ਮੈਂ ਸ਼ੁਰੂ ਤੋਂ ਜਿੱਥੇ ਗਲਤੀ ਹੁੰਦੀ ਮੈਂ ਮਾਫੀ ਮੰਗਦੀ ਆਈ ਹਾਂ ਅਤੇ ਆਪਣੀ ਗਲਤੀ ਵੀ ਮੰਨਦੀ ਆਈ ਹਾਂ, ਬਟ ਹੁਣ ਮੈਨੂੰ ਬਿਨਾਂ ਵਜ੍ਹਾ ਹੀ ਧਮਕੀਆਂ ਦਿੱਤੀਆਂ ਜਾਂਦੀਆਂ ਪਈਆਂ ਵਾ।
ਹੂੰ ਨਹੀਂ, ਮੰਨ ਲਓ ਕਿ ਜਿਵੇਂ ਤੁਹਾਨੂੰ ਐਸਟ੍ਰੋਲੋਜਰ ਦੀ ਵੀਡੀਓ ਤੋਂ ਬਾਅਦ ਕਾਲ ਆਈ, ਤੁਸੀਂ ਉਸ ਤੋਂ ਬਾਅਦ ਸਾਰਾ ਕੁਝ ਬੰਦ ਕਰ ਦਿੱਤਾ, ਤੇ ਫਿਰ ਇਸ ਤਰੀਕੇ ਦਾ ਕਿਉਂ, ਕਿਸ ਤਰੀਕੇ, ਕਿਹੜੇ ਕਾਰਨਾਂ ਕਰਕੇ ਫਿਰ ਤੁਹਾਨੂੰ ਦੁਬਾਰਾ ਤੋਂ ਜਿਹੜਾ ਨਾਮ ਕੱਲ੍ਹ ਜਿਵੇਂ ਉਹਨਾਂ ਨੇ ਲਿਆ amritpal singh ਉਹਨਾਂ ਨੇ?
ਇਹ ਤੇ ਸਾਨੂੰ ਵੀ ਨਹੀਂ ਪਤਾ ਕਿ ਜਿਹੜੀ ਚੀਜ਼ ਤੋਂ ਸਾਨੂੰ ਰੋਕਿਆ ਗਿਆ ਸੀ ਉਸ ਚੀਜ਼ ਤੋਂ ਤੁਸੀਂ ਰੁਕ ਗਏ, ਬਟ ਫਿਰ ਵੀ ਪਤਾ ਨਹੀਂ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਸਾਨੂੰ ਕਿਉਂ ਦੁਬਾਰਾ ਸਾਡਾ ਨਾਮ ਰਿਪੀਟ ਕੀਤਾ ਇਹਦੇ ਵਿੱਚ ਅਤੇ ਕਿਹਾ ਕਿ ਪੰਜ ਸੱਤ ਬੰਦੇ ਜੇਲ੍ਹ 'ਚ ਤਾਂ ਮੈਂ ਜਾਣਾ ਹੀ ਹੈ, ਬਟ ਪੰਜ ਸੱਤ ਹੋਰ ਭੜਕਾ ਕੇ ਜਾਊਂਗਾ, ਅਤੇ ਜੇ ਮੈਂ ਭੜਕਾਉਣਾ ਵਾ ਤਾਂ ਕਿੰਨੀ ਵੀ ਸਿਕਿਉਰਿਟੀ ਕਿਉਂ ਨਾ ਰੱਖ ਲਓ, ਅਤੇ ਮਾਰਨ ਵਾਲੇ ਮਾਰ ਜਾਂਦੇ ਹੁੰਦੇ ਆ।
ਹੂੰ ਹੁਣ ਤੁਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਇਸ ਮਸਲੇ ਦੀ ਸਾਰੇ ਦੀ?
ਹਾਂਜੀ, ਅਤੇ ਹਾਂ ਬਾਕੀ ਸਿਕਿਉਰਿਟੀ ਦੀ ਮੰਗ ਕਰਦੇ ਕਿ ਸਾਨੂੰ ਆਪਣੀ ਸੇਫਟੀ ਲਈ ਸਿਕਿਉਰਿਟੀ ਚਾਹੀਦੀ ਹੈ, ਕਿਉਂਕਿ ਸਾਨੂੰ ਸਿੱਧੀਆਂ ਧਮਕੀਆਂ ਮਿਲ ਰਹੀਆਂ ਆ।
ਹਾਂਜੀ। ਹੂੰ ਆ ਤੁਸੀਂ ਵੀਡੀਓ ਦੇ ਵਿੱਚ ਜ਼ਿਕਰ ਵੀ ਕਰ ਰਹੇ ਹੋ ਕਿ ਤੁਹਾਡੇ ਬੇਟਾ ਹੋਇਆ ਆ, ਉਹ ਕਿਸ ਤਰੀਕੇ ਦੀ ਗੱਲ ਸੀ ਸਾਰੀ ਉਹ?
ਹਾਂਜੀ, ਉਹ ਮੇਰਾ ਫਾਈਵ ਮੰਥ ਦਾ ਬੇਬੀ ਆ, ਸੀ ਸੈਕਸ਼ਨ ਹੋਇਆ ਸੀ ਮੇਰਾ, ਅਤੇ ਉਹ ਤੋਂ ਬਾਅਦ ਮਤਲਬ ਕਿ ਇੰਨੀਆਂ ਮੈਨੂੰ ਧਮਕੀਆਂ ਆਉਂਦੀਆਂ ਪਈਆਂ ਆ। ਐਸਟ੍ਰੋਲੋਜੀ ਦੀ ਪ੍ਰਮੋਸ਼ਨ ਦੀ ਗੱਲ ਹੋਈ ਤਾਂ ਮੇਰਾ ਬੇਬੀ ਇੱਕ ਮੰਥ ਦਾ ਸੀਗਾ ਅਤੇ ਉਹ ਸਭ ਕੁਛ ਕਲੀਅਰ ਹੋ ਗਿਆ, ਅਤੇ ਹੁਣ ਵੀ ਮੈਨੂੰ ਮਤਲਬ ਵਾਰ-ਵਾਰ ਫੋਰਸ ਕਰਦੇ ਪਏ ਆ ਮਾਫੀ ਮੰਗਣ ਲਈ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦਾ ਨਾਮ ਲੈ ਕੇ ਮਾਫੀ ਮੰਗੋ। ਪੂਰੇ ਸਿੱਖ ਧਰਮ ਤੋਂ ਮਾਫੀ ਮੰਗਣ ਤੋਂ ਬਾਅਦ ਵੀ ਕਹਿੰਦੇ ਪਏ ਕਿ ਸਾਡਾ ਨਾਮ ਲੈ ਕੇ ਮਾਫੀ ਮੰਗੋ, ਅਤੇ ਜਿਹੜੀਆਂ ਤੁਸੀਂ ਪਹਿਲਾਂ ਵੀਡੀਓਸ ਅਪਲੋਡ ਕੀਤੀਆਂ ਹੈ, ਜਿਹਦੇ ਵਿੱਚ ਤੁਸੀਂ ਪੂਰੇ ਸਿੱਖ ਧਰਮ ਤੋਂ ਮਾਫੀ ਮੰਗੀ ਸੀ ਜਾਂ ਕੁਛ ਵੀ ਹੁਣ ਕਾਲ ਕਾਲ ਰਿਕਾਰਡਿੰਗ ਦੀ ਵੀਡੀਓ ਪਾਈ ਗਈ, ਉਹ ਸਭ ਕੁਛ ਆਪਣੇ ਪੇਜ ਤੋਂ ਡਿਲੀਟ ਕਰ ਦਿਓ।
ਹੂੰ ਕਈ ਸੋਸ਼ਲ ਮੀਡੀਆ ਇਨਫਲੂਐਂਸਰ ਹੋਣਗੇ ਜਿਹੜੇ ਕਈ ਵੀਡੀਓਜ਼ ਪਾਉਂਦੇ ਹੋਣਗੇ, ਕਿ ਉਸ ਤੋਂ ਵੀ ਜ਼ਿਆਦਾ ਕੋਈ ਜਿਵੇਂ ਆਪਾਂ ਕਹਿ ਸਕਦੇ ਕੱਪੜਿਆਂ ਨੂੰ ਲੈ ਕੇ ਜਾਂ ਕੁਝ ਲੈ ਕੇ ਪਾਉਂਦੇ ਨੇ ਕਈ ਵੀਡੀਓ ਲੋਕ,
ਹਾਂਜੀ, ਬਹੁਤ ਸੋਸ਼ਲ ਮੀਡੀਆ ਅੱਜ ਕੱਲ੍ਹ ਇਹ ਚੱਲਦਾ, ਕੁੜੀਆਂ ਕਰੋਪ ਟੋਪ ਜਾਂ ਕੁਛ ਵੀ ਕਿਸੇ ਵੀ ਤਰੀਕੇ ਦੇ ਮਤਲਬ ਕਿ ਕੱਪੜੇ ਪਾ ਕੇ ਸੜਕਾਂ 'ਤੇ ਵੀਡੀਓ ਬਣਾਉਂਦੀਆਂ ਨੇ, ਅਤੇ ਮੇਰਾ ਉਹਨਾਂ ਨਾਲੋਂ ਬਿਲਕੁਲ ਡਿਫਰੈਂਟ ਤਰੀਕਾ ਹੈ ਵੀਡੀਓ ਬਣਾਉਣ ਦਾ। ਮੈਂ ਘਰੇ ਵੀਡੀਓ ਬਣਾਉਂਦੀ ਹਾਂ, ਬਹੁਤ ਘੱਟ ਹੁੰਦਾ ਕਿ ਮੈਂ ਬਾਹਰ ਜਾ ਕੇ ਜਾਂ ਸ਼ੋਰਟ ਕੱਪੜਿਆਂ 'ਚ ਵੀਡੀਓ ਬਣਾਵਾਂ। ਮੇਰੀਆਂ ਕੱਪੜੀਆਂ ਕੱਪ ਵੀਡੀਓ ਵੀ ਫੁੱਲ ਕੱਪੜਿਆਂ ਦੇ ਵਿੱਚ ਹੁੰਦੀ ਆ, ਕੁਛ ਵੀ ਮੇਰੀ ਵੀਡੀਓਸ ਵਿੱਚ ਗਲਤ ਨਹੀਂ ਹੁੰਦਾ। ਜੇ ਤੁਹਾਨੂੰ ਕੁਛ ਗਲਤ ਲੱਗਦਾ ਆ ਸੋ ਮੈਨੂੰ ਦੱਸੋ, ਮੈਂ ਆਪਣੀ ਉਹ ਵੀ ਚੀਜ਼ ਸੁਧਾਰਨ ਦੀ ਕੋਸ਼ਿਸ਼ ਕਰੂੰਗੀ, ਬਟ ਬਿਨੂੰ ਬਿਨਾਂ ਵਜ੍ਹਾ ਵਾਰ-ਵਾਰ ਫੋਨ ਲਾ ਕੇ ਟੌਰਚਰ ਨਾ ਕਰੋ।
ਇਸੇ ਤਰੀਕੇ ਨਾਲ ਚੁੰਨੀ ਲੈ ਕੇ ਤੁਸੀਂ ਵੀਡੀਓ ਅਪਲੋਡ ਕਰਦੇ ਹੋ?
ਨਹੀਂ, ਮਤਲਬ ਕਿ ਚੁੰਨੀ 'ਤੇ ਨਹੀਂ ਹਰ ਵੀਡੀਓ 'ਚ, ਬਟ ਕੱਪੜੇ ਮੇਰੇ ਫੁੱਲ ਹੁੰਦੇ, ਜਿੱਦਾਂ ਬਾਕੀ ਇਨਫਲੂਐਂਸਰਸ ਦੇ ਹਾਫ ਹੁੰਦੇ, ਕੁੜੀਆਂ ਦੇ ਦੇਖੇ ਹੋਣੇ ਆ, ਉਸ ਤਰੀਕੇ ਦੇ ਮੇਰੇ ਨਹੀਂ ਹੁੰਦੇ।
ਹਾਂ, ਫੁੱਲ ਹੁੰਦੇ। ਹਾਂ।
ਹੁਣ ਇੱਕ ਸਾਲ ਹੋ ਗਿਆ ਕਿ ਮੈਂ ਫੁੱਲ ਕੱਪੜਿਆਂ 'ਚ ਵੀਡੀਓ ਬਣਾਉਂਦੀ ਹਾਂ।
ਹੂੰ
ਮੈਰਿਜ ਤੋਂ ਪਹਿਲਾਂ ਹੁੰਦਾ ਹੋਊਗਾ ਕਿ ਮੈਂ ਸ਼ੋਰਟਸ ਵਗੈਰਾ ਵੇਅਰ ਕਰ ਲੈਂਦੀ, ਕਰੋਪ ਟੋਪ ਵੇਅਰ ਕਰ ਲੈਂਦੀ ਹੋਊਗੀ, ਬਟ ਇੱਕ ਸਾਲ ਹੋ ਗਿਆ ਹੁਣ ਮੇਰੇ ਪੇਜ 'ਤੇ ਕੁਛ ਵੀ ਇਹੋ ਜਿਹਾ ਅਪਲੋਡ ਨਹੀਂ ਹੋਇਆ।
ਪੰਜਾਬ ਸਰਕਾਰ ਨੂੰ, ਡੀਜੀਪੀ ਨੂੰ ਜਾਂ ਸਾਡੇ ਮਾਧਿਅਮ ਰਾਹੀਂ, ਸਾਡੇ news eighteen channel ਰਾਹੀਂ ਤੁਸੀਂ ਕੀ ਕਹਿਣਾ, ਕੀ ਮੰਗ ਕਰਦੇ ਹੋ ਹੁਣ ਆਪਣੀ?
ਬਸ ਅਸੀਂ ਸਿਕਿਉਰਿਟੀ ਦੀ ਮੰਗ ਕਰਦੇ ਹਾਂ ਕਿ ਸਾਨੂੰ ਆਪਣੀ ਸੇਫਟੀ ਲਈ ਸਿਕਿਉਰਿਟੀ ਚਾਹੀਦੀ, ਕਿਉਂਕਿ ਸਾਨੂੰ ਸਿੱਧੀਆਂ ਧਮਕੀਆਂ ਮਿਲ ਰਹੀਆਂ ਆ, ਜਿਹਦੇ ਕਰਕੇ ਸਾਡੀ ਫੈਮਿਲੀ ਵੀ ਡਰੀ ਹੋਈ ਆ।
ਹੂੰ ਠੀਕ।